ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਲੁਧਿਆਣਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਇਸ ਦਾ ਉਦਘਾਟਨ ਕੀਤਾ ਵਾ। ਸਿੱਖਿਆ ਮੰਤਰੀ ਹਰਜੋਤ ਬੈਂਸ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਕੂਲਾਂ ਦੇ ਵਿੱਚ ਬਹੁਤ ਵੱਡੇ ਬਦਲਾਅ ਆਏ ਨੇ। ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਨੇ ਪਹਿਲਾਂ ਦਰੀਆਂ ਤੇ ਅਸੀਂ ਬੈਠ ਕੇ ਪੜ੍ਹਦੇ ਸੀ, ਅੱਜ ਬਦਲਾਅ ਆ ਗਏ ਨੇ। ਤੁਹਾਡਾ ਵੀ ਉਹਨਾਂ ਨੇ ਖਾਸ ਕਰ ਜ਼ਿਕਰ ਕੀਤਾ ਕਿ ਹਰਜੋਤ ਬੈਂਸ ਨੇ ਬੜੀ ਵੱਡੀ ਕ੍ਰਾਂਤੀ ਲਿਆਂਦੀ ਸਕੂਲਾਂ ਦੇ ਵਿੱਚ। ਕਿਸ ਤਰ੍ਹਾਂ ਦੇਖਦੇ ਹੋ?
ਨਹੀਂ ਜੀ, ਮੈਂ ਬਹੁਤ ਛੋਟਾ ਇਨਸਾਨ ਹਾਂ। ਮੈਂ ਇਹ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਲੀਡਰ ਅਰਵਿੰਦ ਕੇਜਰੀਵਾਲ ਜੀ ਦਾ ਮੈਂ ਹਮੇਸ਼ਾ ਹੀ ਧੰਨਵਾਦ ਕਰਦਾ ਤੇ ਮੈਂ ਸਮਝਦਾ ਮੇਰੇ ਗੁਰੂ ਛੇਵੇਂ ਪਾਤਸ਼ਾਹ ਦੀ ਕਿਰਪਾ ਹੈ ਕਿ ਮੈਨੂੰ ਇਹ ਇੰਨਾ ਪਾਵਨ ਮਹਿਕਮਾ ਮਿਲਿਆ ਤੇ ਕੁਝ ਖਾਸ ਨਹੀਂ ਕੀਤਾ। ਬਸ ਹਾਂ ਇੰਨਾ ਹੈ ਕਿ ਜੋ ਇੱਕ ਸਿੱਖਿਆ ਮੰਤਰੀ ਦਾ ਫਰਜ਼ ਹੋਣਾ ਚਾਹੀਦਾ, ਆਪਣਾ ਕਰਮ ਆਪਣਾ ਧਰਮ ਨਿਭਾ ਰਹੇ ਹਾਂ ਤੇ ਹਰ ਮਿੰਟ ਇਹੀ ਹੁੰਦਾ ਕਿ ਇੱਕ ਵੀ ਮਿੰਟ ਜ਼ਾਹਾ ਨਾ ਜਾਵੇ, ਇਹਨਾਂ ਬੱਚਿਆਂ ਲਈ ਤੇ ਸਕੂਲਾਂ ਦੇ ਲਈ ਕੁਛ ਨਾ ਕੁਛ ਕਰਦੇ ਰਹੀਏ। ਅੱਜ ਦੀ ਦਿਨ ਪੰਜਾਬ ਲਈ ਬੜਾ ਸ਼ੁਭ ਦਿਨ ਹੈ ਕਿ ਤੇਰਾਂ ਸਕੂਲ, ਤੇਰਾਂ ਸਕੂਲ ਦਾ ਮਤਲਬ ਇਹ ਹੈ ਕਿ ਘੱਟ ਤੋਂ ਘੱਟ ਤੁਸੀਂ ਮੰਨ ਕੇ ਚੱਲੋ ਹੋਰ ਦੋ ਚਾਰ ਸਾਲਾਂ ਵਿੱਚ ਘੱਟੋ ਘੱਟ ਪੰਦਰਾਂ ਤੋਂ ਵੀਹ ਹਜ਼ਾਰ ਬੱਚੇ, ਉਹਨਾਂ ਨੂੰ ਸ਼ਾਨਦਾਰ ਭਵਿੱਖ, ਸ਼ਾਨਦਾਰ ਵਿੱਦਿਆ ਮਿਲੂਗੀ। ਕਿ ਬਹੁਤ ਸਾਰੇ, ਜਿਵੇਂ ਅੱਜ ਵੀ ਬੱਚੀ ਨੇ ਆਖਿਆ, ਇੱਦਾਂ ਹੀ ਮੇਰੇ ਨਾਲ ਇੱਕ ਵਾਰੀ ਮੋਹਾਲੀ 'ਚ ਬੱਚੇ ਨੇ ਆਖਿਆ ਸੀ, ਉਹ ਬੱਚੇ ਨੇ ਆਖਿਆ ਕਿ ਮੇਰੇ ਪਿਤਾ ਜੀ ਦਾ ਕਾਰੋਬਾਰ ਕੋਵਿਡ 'ਚ ਬਹੁਤ ਪ੍ਰਭਾਵਿਤ ਹੋ ਗਿਆ ਤੇ ਮੈਂ ਵਧੀਆ ਪ੍ਰਾਈਵੇਟ ਸਕੂਲ 'ਚ ਪੜ੍ਹਦੀ ਸੀ, ਪਰ ਹਾਂ ਮੈਨੂੰ ਪਤਾ ਲੱਗਿਆ ਕਿ ਘਰ ਦੇ ਹਾਲਾਤ, ਮੇਰੇ ਪਿਤਾ ਜੀ ਨੇ ਸਰਕਾਰੀ ਸਕੂਲ 'ਚ ਪਾਤਾ, ਉਦੋਂ ਮੈਨੂੰ ਬੜਾ ਦਿਲ ਦੁਖਿਆ। ਬੱਚੀ ਕਹਿੰਦੀ ਕਹਿੰਦੀ ਪਰ ਅੱਜ ਜਦੋਂ ਮੈਂ ਹੁਣ ਇਸੀ ਸਰਕਾਰੀ ਸਕੂਲ 'ਚ ਆਈ ਹਾਂ ਤਾਂ ਮੇਰੇ ਉਸ ਪੁਰਾਣੇ ਵਾਲੇ ਪ੍ਰਾਈਵੇਟ ਤੋਂ ਵੀ ਵਧੀਆ ਹੈ ਤੇ ਹੁਣ ਮੇਰੇ ਮਾਤਾ ਪਿਤਾ ਵੀ ਖੁਸ਼ ਹੈ ਤੇ ਉਹ ਵੀ ਖੁਸ਼ ਹੈ। ਸੋ ਇਹ ਇਹੀ ਹੈ ਕਿ ਜੀ ਕੋਈ ਵੀ ਮਾਤਾ ਪਿਤਾ ਇੱਦਾਂ ਦਾ ਨਾ ਹੋਵੇ ਜਿਹਦਾ ਬੱਚਾ ਇਸ ਕਰਕੇ ਵਿੱਦਿਆ ਤੋਂ ਵਾਂਝਾ ਰਹਿ ਜਾਵੇ ਜਾਂ ਉਹ ਇੰਨਾ ਸ਼ਾਨਦਾਰ ਹੋਵੇ ਪਰ ਇਸ ਕਰਕੇ ਵਾਂਝਾ ਰਹਿ ਜਾਵੇ ਕਿ ਉਹ ਜਿਹੜਾ ਹੈ ਕਿ ਪ੍ਰਾਈਵੇਟ ਸਕੂਲ ਨਾ ਮਿਲੇ। ਤਾਂ ਇਹੀ ਸੋਚ ਹੈ।
ਸਰ, ਜਿਵੇਂ ਤੁਸੀਂ ਦੱਸ- ਦੱਸਿਆ ਕਿ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਸਕੂਲ ਬਣ ਚੁੱਕੇ ਨੇ। ਸਾ- ਅ, ਅਸੀਂ ਨਾਲ ਇੱਕ ਬਿਲਡਿੰਗ ਦੇਖ ਰਹੇ ਹਾਂ, ਅ, ਸ਼ਹਿਰ ਦਾ ਵੱਡਾ ਸਕੂਲ ਹੈਗਾ, ਇਸ ਦੀ ਬਿਲਡਿੰਗ ਤੁਸੀਂ ਬਾਹਰੋਂ ਖਸਤਾ ਹਾਲਤ ਦੇਖ ਸਕਦੇ ਹੋ, ਪਰ ਅ, ਸਰਕਾਰੀ ਸਕੂਲ ਦੀ ਬਿਲਡਿੰਗ ਜਿਹੜੀ ਆ ਅੱਜ ਬਦਲਾਵ ਦੇ ਵਿੱਚ ਨਵੀਂ ਦਿਖ ਰਹੀ ਆ। ਤਾਂ ਕਿਸ ਤਰ੍ਹਾਂ ਹੁਣ ਇਹ ਹ- ਅ, ਕ੍ਰਾਂਤੀ ਆ ਰਹੀ ਆ, ਕਿੰਨੇ ਕੁ ਹੋਰ ਸਕੂਲ ਜਿਹੜੇ ਇਸ ਤਰ੍ਹਾਂ ਦੇ ਤਿਆਰ ਹੋ ਰਹੇ ਨੇ ਪੰਜਾਬ ਦੇ ਵਿੱਚ?
ਜੀ ਆਹੀ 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 ਤੁਹਾਡੇ ਸਾਹਮਣੇ ਆ, ਦੇਖੋ ਇਹ ਕਿੰਨਾ ਵੱਡਾ, ਤੁਸੀਂ ਆਪ ਪਹਿਲੀ ਵਾਰੀ ਕਿਸੇ ਲਾਈਕ ਅੱਗੇ ਹਮੇਸ਼ਾ ਕਮੀ ਆਉਂਦੀ, ਤੁਹਾਡੇ ਸਾਹਮਣੇ ਹੈ ਕਿ ਇੱਕ ਪ੍ਰਾਈਵੇਟ ਸਕੂਲ ਨੂੰ ਅੱਜ ਜਿਹੜਾ ਹੈ ਖੁਦ ਮੀਡੀਆ ਜਦੋਂ ਤੁਹਾਨੂੰ ਇਹ ਕਹਿ ਦੇਵੇ, ਇੱਕ ਬਹੁਤ ਵੱਡਾ ਮੈਨੂੰ ਲੱਗਦਾ ਕੰਪਲੀਮੈਂਟ ਹੈ ਕਿ ਤੇ ਉਹ ਤੁਸੀਂ ਫੀਸ ਪਤਾ ਕਰਿਓ ਉਹਨਾਂ ਦੀ ਕਿੰਨੀ ਹੈ ਤੇ ਕੋਈ ਵੀ ਫੈਸਿਲਿਟੀ ਨਹੀਂ ਹੋਊਗੀ ਇਕੱਲੀ ਬਾਹਰੋਂ ਤਾਂ ਚਲੋ ਮੰਨਿਆ ਬਾਹਰੋਂ ਤਾਂ ਖਸਤਾ ਹਾਲਤ ਹੈ ਹੀ ਹੈ, ਤੁਸੀਂ ਉਹਨਾਂ ਦੇ ਅੰਦਰ ਜਾ ਕੇ ਕਲਾਸਰੂਮਸ ਵੀ ਦੇਖ ਲਿਓ ਕਿਉਂਕਿ sorry to say those are professional houses. ਹੁਣ ਇਹ ਵੀ ਦੇਖਣਾ ਕਿ ਕਿਹੜਾ ਬੈਂਚ ਸਸਤਾ ਮਿਲੂਗਾ, ਠੀਕ ਹੈ, ਕਿਹੜੇ ਟੀਚਰ ਸਾਡੇ ਵੈਲ ਕੁਆਲੀਫਾਈਡ ਟੀਚਰਸ ਨੇ। ਅਸੀਂ ਐਗਜ਼ਾਮ ਲੈਂਦੇ ਹਾਂ, ਜਿਹੜੇ ਵੀ ਬੱਚੇ ਆਉਂਦੇ ਨੇ ਉਹ ਪਹਿਲਾਂ ਟੈਟ ਪਾਸ ਕਰਦੇ ਨੇ, ਫਿਰ ਰਿਕਰੂਟਮੈਂਟ ਐਗਜ਼ਾਮ ਪਾਸ ਕਰਦੇ ਨੇ, ਪੂਰੀ ਕਲੀਅਰ ਪਾਸ ਕਰਕੇ ਉਹ ਸਕੂਲਾਂ 'ਚ ਆਉਂਦੇ ਨੇ। ਤੇ Quality of furniture, quality of infrastructure, ਇਹ ਸਭ ਕੁਝ ਉਹ ਮੈਚ ਨਹੀਂ ਕਰ ਸਕਦੇ।
ਇਹਨਾਂ ਸਕੂਲਾਂ ਦੇ ਵਿੱਚ ਕੀ ਕੀ ਹੈ?
ਐਂਡ ਮੈਂ ਹੋਰ ਵੀ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਹੋਰ ਜਿਹੜੀ ਤੁਸੀਂ ਬੱਚਿਆਂ ਨੂੰ ਮਿਲ ਲਓ ਤੇ ਉਸ ਸਕੂਲ ਦੇ ਬੱਚਿਆਂ ਨੂੰ ਵੀ ਮਿਲ ਲਿਓ, ਤੁਸੀਂ ਇਹ ਗੱਲ ਆਖੋਗੇ, ਤੁਸੀਂ ਵੀ ਹੈਰਾਨ, ਤੁਸੀਂ ਇਹ ਗੱਲ ਆਖੋਗੇ, ਹੈਰਾਨਗੀ ਨਾਲ ਇਹ ਕਹੋਗੇ ਕਿ ਵਾਕਈ ਯਾਰ ਇਹ ਤਾਂ ਬੱਚੇ ਤੁਹਾਡੇ ਸਕੂਲ ਦੇ ਬੱਚੇ ਉਹਨਾਂ ਬੱਚਿਆਂ ਤੋਂ ਜ਼ਿਆਦਾ ਵਧੀਆ ਨੇ। ਇਨ ਟਰਮਸ ਆਫ ਮੈਂ ਬੱਚੇ ਮਤਲਬ ਵਧੀਆ ਕਿ they are more smart, they are as good as in English as any other private kids. Punjabi ਸ਼ਾਨਦਾਰ ਬੋਲਦੇ ਨੇ, ਹਿੰਦੀ ਸ਼ਾਨਦਾਰ ਬੋਲਦੇ ਨੇ, ਅੰਗਰੇਜ਼ੀ ਸ਼ਾਨਦਾਰ ਬੋਲਦੇ ਨੇ, ਪ੍ਰੈਕਟੀਕਲ ਨੇ।
ਅ, ਸਕੂਲਾਂ ਦੇ ਵਿੱਚ ਬੜੀ ਖਾਸ ਚੇਂਜਸ ਆਈਆਂ ਨੇ, ਸਵਿਮਿੰਗ ਪੂਲ ਇੱਕ ਖਾਸ ਸਕੂਲਾਂ ਦੇ ਵਿੱਚ ਦਿੱਤਾ ਜਾ ਰਿਹਾ ਵਾ, ਤਾਂ ਇਹਦਾ ਕੀ ਮਕਸਦ ਹੈਗਾ? ਅੱਗੇ ਕਿਸ ਤਰ੍ਹਾਂ ਦੇ ਹੋਰ ਪ੍ਰੋਜੈਕਟ ਜਿਹੜੇ ਸਕੂਲਾਂ ਦੇ ਵਿੱਚ ਆ ਰਹੇ ਨੇ?
ਸਾਡੇ ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਦੇ ਹਰ ਜ਼ਿਲ੍ਹੇ 'ਚ ਇੱਕ ਸਕੂਲ ਇੱਦਾਂ ਦਾ ਹੋਵੇ ਜਿੱਥੇ ਸਵਿਮਿੰਗ ਪੂਲ ਹੋਵੇ, ਐਟਲੀਸਟ ਇੱਕ। ਹੌਲੀ ਹੌਲੀ ਹੋਰ ਵੀ ਬਣਾਵਾਂਗੇ। ਇੱਕ ਇੱਦਾਂ ਦਾ ਸਕੂਲ ਹੋਵੇ ਜਿੱਥੇ ਐਸਟ੍ਰੋ ਟਰਫ ਹੋਵੇ, ਇੱਕ ਇੱਦਾਂ ਦਾ ਸਕੂਲ ਹੋਵੇ ਜਿੱਥੇ ਸ਼ੂਟਿੰਗ ਰੇਂਜ ਹੋਵੇ। ਕਿਉਂਕਿ ਜਿਵੇਂ ਮੈਂ ਤੁਹਾਨੂੰ ਅੱਗੇ ਮੈਂ ਮੈਂ ਕਿਸੇ ਇੱਕ ਸਕੂਲ 'ਚ ਨਾ ਜੈਵਲਿਨ ਦੀ ਗੇਮ ਦੇ ਪੈਸੇ, ਮਤਲਬ ਮੈਂ ਜਦੋਂ ਨੀਰਜ ਚੋਪੜਾ ਨੇ ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਪਰ ਮੈਂ ਅਕਸਰ ਇਹ ਗੱਲ ਸੋਚਦਾ ਹਾਂ ਕਿ ਸਾਡੇ ਪਿੰਡਾਂ ਦੇ ਪਤਾ ਨਹੀਂ ਕਿਹੜੇ ਪਿੰਡ 'ਚ ਕੋਈ ਇੱਦਾਂ ਦਾ ਬੱਚਾ ਹੋਊਗਾ ਜਿਹਦੇ ਮੋਢੇ ਦੇ ਵਿੱਚ, ਸ਼ੋਲਡਰ 'ਚ ਜਾਂ ਬਾਜੂ 'ਚ ਜੋ ਵੀ ਉਹਦੇ ਲਈ ਚਾਹੀਦਾ ਜੈਵਲਿਨ ਲਈ, ਉਹ ਬਹੁਤ ਸਟਰੈਂਥ ਹੋਵੇ, ਪਰ ਉਹ ਬੱਚਾ ਸ਼ਾਇਦ ਉਹਨੂੰ ਕਦੀ ਜੈਵਲਿਨ ਉਹਨੂੰ ਸਾਰੀ ਉਮਰ ਮਿਲੇ ਹੀ ਨਾ ਤੇ ਪਤਾ ਹੀ ਨਹੀਂ ਹੋਵੇ, ਉਹਦਾ ਟੈਲੈਂਟ ਉੱਥੇ ਹੀ ਰਹਿ ਜਾਵੇ। ਤਾਂ ਤੁਹਾਨੂੰ ਤੁਸੀਂ ਸੁਣ ਕੇ ਹੈਰਾਨ ਹੋਗੇ, ਅਸੀਂ ਇਸ ਵਾਰੀ ਕਾਫੀ ਸਕੂਲਾਂ ਜੈਵਲਿਨ ਭੇਜੇ ਤਾਂ ਮੈਨੂੰ ਟੀਚਰਸ ਕਹਿੰਦੇ ਕਿ ਜੀ ਸਾਡੇ ਕੋਲ ਤਾਂ ਸਾਨੂੰ ਤਾਂ ਲੋੜ ਹੀ ਨਹੀਂ ਇੱਥੇ। ਮੈਂ ਕਿਹਾ ਕਿਉਂ ਲੋੜ ਨਹੀਂ? ਉਹ ਕਹਿੰਦੇ ਸਾਡੇ ਇੱਥੇ ਕੋਈ ਖੇਡਦਾ ਨਹੀਂ ਹੈ। ਮੈਂ ਕਿਹਾ ਜੀ ਭੇਜਾਂਗੇ, ਕਿਉਂਕਿ ਉਹ ਦੇਖੋ ਉਹਨਾਂ ਦਾ ਕਸੂਰ ਨਹੀਂ ਹੈ, ਕਿਉਂਕਿ ਉਹਨਾਂ ਦੀ ਸੋਚ ਹੀ ਨਹੀਂ ਸੀ, ਅੱਜ ਤੱਕ ਇਹ ਕੰਮ ਕਦੀ ਹੋਏ ਨਹੀਂ। So we are sending javelins, we are sending shot put, ਨਵੀਆਂ ਨਵੀਆਂ ਗੇਮਾਂ। ਸ਼ੂਟਿੰਗ ਹੈ ਜੀ, ਮਹਿੰਗੀ ਗੇਮ ਹੈ। ਇੱਕ ਗਰੀਬ ਘਰ ਦਾ ਬੱਚਾ ਅੱਜ ਤੁਸੀਂ ਕਿੱਥੋਂ ਅਫੋਰਡ ਕਰ ਲੂਗਾ ਸ਼ੂਟਿੰਗ? ਇੱਕ ਇੱਕ ਗੋਲੀ ਜਿਹੜੀ ਉਹ ਦਸ ਦਸ ਵੀਹ ਵੀਹ ਰੁਪਏ ਦੀ ਹੁੰਦੀ ਹੈ, ਮਹਿੰਗੇ ਵੈਪਨ ਹੈ। ਉਹ ਇੱਕ ਗਰੀਬ ਘਰ ਦਾ ਬੱਚਾ, ਪਰ that doesn't ਮੀਨ ਕਿ ਗਰੀਬਾਂ ਦੇ ਬੱਚੇ ਸ਼ੂਟਰ ਨਹੀਂ ਬਣ ਸਕਦੇ। ਕੀ ਰਿਕਸ਼ੇ ਵਾਲੇ ਦਾ ਕੀ, ਪੰਜਾਬ ਦੇ ਰਿਕਸ਼ੇ ਵਾਲੇ, ਕਿਸਾਨਾਂ, ਮਜ਼ਦੂਰ, ਖੇਤ ਮਜ਼ਦੂਰ, ਇਹ ਸ਼ਹਿਰ ਹੈ ਲੁਧਿਆਣੇ ਸ਼ਹਿਰ 'ਚ ਘਰਾਂ 'ਚ ਕੰਮ ਕਰਨ ਵਾਲੀਆਂ, ਕਿ ਉਹਨਾਂ ਦੇ ਬੱਚੇ ਕਦੇ ਸ਼ੂਟਰ ਨਹੀਂ ਬਣ ਸਕਦੇ? ਬਣ ਸਕਦੇ ਨੇ। ਉਹਨਾਂ ਨੂੰ ਹੁਣ ਕੌਣ ਹੁਣ ਮਾਹੌਲ ਦੇਵਾਂਗੇ। ਕੀ ਉਹ ਸਵਿਮਰ ਨਹੀਂ ਬਣ ਸਕਦੇ? ਬਣ ਸਕਦੇ ਨੇ
ਮਾਹੌਲ ਚਾਹੀਦਾ ਬੱਚਿਆਂ ਨੂੰ, ਜਿਹੜੇ ਬੱਚੇ ਟ੍ਰੇਨਿੰਗ ਲੈਣਾ ਚਾਹੁੰਦੇ ਨੇ ਉਹਨਾਂ ਨੂੰ ਸਰਕਾਰ ਹਰ ਚੀਜ਼ ਪ੍ਰੋਵਾਈਡ ਕਰਾਉਣ ਨੂੰ ਤਿਆਰ ਹੈਗੀ ਹੈ।
ਜੀ। ਲੱਗੇ ਹੋਏ ਆ ਦੋਸਤ
ਸਰ, ਅ, ਜਿਵੇਂ ਕਿ ਅ, ਮੁੱਖ ਮੰਤਰੀ ਨੇ ਵੀ ਜ਼ਿਕਰ ਕੀਤਾ ਕਿ ਬੱਚੇ ਪਹਿਲਾਂ ਸਿਫਾਰਿਸ਼ ਕਰਦੇ ਹੁੰਦੇ ਸੀ, ਪੇਰੈਂਟਸ ਸਿਫਾਰਿਸ਼ ਕਰਦੇ ਸੀ ਪ੍ਰਾਈਵੇਟ ਸਕੂਲ ਦੇ ਲਈ, ਅੱਜ ਕਹਿੰਦੇ ਸਰਕਾਰੀ ਸਕੂਲ ਦੇ ਵਿੱਚ ਸਿਫਾਰਿਸ਼ ਕਰਨੀ ਪੈ ਰਹੀ ਕਿ ਸਾਡਾ ਬੱਚਾ ਸਕੂਲਾਂ ਦੇ ਵਿੱਚ ਐਡਮਿਸ਼ਨ ਦੇ ਦਿਓ।
ਜੀ। ਜਿਵੇਂ ਤੁਹਾਨੂੰ ਦੱਸਿਆ ਜੀ, ਇਹ ਇਮਤਿਹਾਨ ਹੈ, ਮੈਨੂੰ ਇਹ ਇਮਤਿਹਾਨ ਨਾਲ ਹੁੰਦਾ। ਪਿਛਲੇ ਕਈ ਦਿਨਾਂ ਤੋਂ ਮੈਨੂੰ ਕਈ ਦੋਸਤ, ਕਈ ਹੋਰ ਸਾਥੀ ਕਹਿੰਦੇ ਕਿ ਜੀ ਅੱਛਾ ਸਾਨੂੰ ਐਡਮਿਸ਼ਨ ਕਰਾ ਦਿਓ ਐਸ ਓ ਈ 'ਚ। ਪਰ ਇਹ ਈਵਨ ਮੈਂ ਵੀ, ਮੇਰੇ ਕੋਲ ਵੀ ਪਾਵਰ ਨਹੀਂ ਕਿ ਮੈਂ ਕਿਸੇ ਬੱਚੇ ਨੂੰ ਐਸ ਓ ਈ 'ਚ। ਅਸੀਂ ਇੱਦਾਂ ਦਾ ਸਿਸਟਮ ਬਣਾਇਆ ਕਿ ਮੈਰੀਟੋਰੀਅਸ ਬੱਚੇ ਆਉਣ, ਉਹ ਬੱਚੇ ਇਮਤਿਹਾਨ ਕਰਕੇ ਆਉਣ ਤੇ ਦੇ ਕੇ ਆਉਣ ਤੇ ਆ ਕੇ ਉਹ ਬੈਸਟ ਬੈਸਟ ਉਹਨਾਂ ਨੂੰ ਫੈਸਿਲਿਟੀ ਮਿਲੇ, ਤਾਂ ਕਿ ਉਹਨਾਂ ਬੱਚਿਆਂ ਦੇ ਉੱਤੇ ਅਸੀਂ ਆਪਣਾ ਸਾਰਾ ਫੋਕਸ ਲਾ ਸਕੀਏ।
ਬਿਲਕੁਲ, ਅਹ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਪੰਜਾਬ ਦੇ ਮੁੱਖ ਮੰਤਰੀ ਅਹ ਸਰਦਾਰ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਸਕੂਲ ਦਾ ਉਦਘਾਟਨ ਕਰਕੇ ਗਏ ਨੇ। ਤਾਂ ਸਕੂਲਾਂ ਦੇ ਵਿੱਚ ਹਰੀ ਕ੍ਰਾਂਤੀ ਆ ਰਹੀ, ਸਕੂਲਾਂ ਦੇ ਵਿੱਚ ਬਦਲਾਅ ਆ ਰਹੇ ਨੇ, ਸਕੂਲ ਵੱਡੇ ਪੱਧਰ ਤੇ ਗਰਾਊਂਡ ਬਣ ਰਹੇ ਨੇ, ਸਕੂਲਾਂ ਦੇ ਵਿੱਚ ਸਵਿਮਿੰਗ ਪੂਲ ਬਣ ਰਹੇ ਨੇ। ਤਾਂ ਸਕੂਲਾਂ ਦੀ ਨੁਹਾਰ ਜਿਹੜੀ ਹੈ ਇਸ ਵਕਤ ਬਦਲ ਰਹੀ ਆ। ਅ, ਟਾਟਾ ਤੇ ਪੜਨ ਵਾਲੇ ਬੱਚੇ ਅੱਜ ਅ, ਸਕੂਲਾਂ ਦੇ ਵਿੱਚ ਹਾਈ ਕਲਾਸਾਂ, ਜਿੱਥੇ ਵਧੀਆ ਅ, ਉਹਨਾਂ ਨੂੰ ਇਨਫਰਾਸਟ੍ਰਕਚਰ ਮਿਲ ਰਿਹਾ ਵਾ, ਵਧੀਆ ਲੈਬਸ ਮਿਲ ਰਹੀਆਂ ਨੇ, ਵਧੀਆ ਲਾਇਬ੍ਰੇਰੀ ਮਿਲ ਰਹੀਆਂ ਨੇ, ਉਹ ਸਕੂਲਾਂ ਦੇ ਵਿੱਚ ਵਧੀਆ ਖੇ- ਖੇਡਾਂ ਦੇ ਗਰਾਊਂਡ ਜਿਹੜੇ ਨੇ ਅੱਜ ਸਰਕਾਰ ਵੱਲੋਂ ਪ੍ਰੋਵਾਈਡ ਕਰਾਏ ਜਾ ਰਹੇ ਨੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦਰ, jagbani ਟੀਵੀ, ਲੁਧਿਆਣਾ।